The live Katha T V channel ਦੇ ਵਿੱਚ ਤੁਹਾਡਾ ਸਵਾਗਤ ਹੈ ਸੰਗਤ ਜੀ। ਦੋ ਹਜ਼ਾਰ ਪੱਚੀ ਚ ਸਵੇਰੇ ਚਾਰ ਤੋਂ ਪੰਜ ਵਜੇ ਉੱਠਦੇ ਸਾਰ ਇਹ ਕੰਮ ਸ਼ੁਰੂ ਕਰ ਦਿਓ, ਇੱਕ ਘੰਟਾ ਕੁਝ ਦਿਨਾਂ ਚ ਖੇਡ ਬਣ ਜਾਵੇਗੀ ਤੁਹਾਡੀ। ਬਾਬਾ ਜੀ ਨੇ ਸੱਚਖੰਡ ਜਾਣ ਸਮੇਂ ਇਹ ਬਚਨ ਕੀਤੇ ਸੀ। ਪਿਆਰਿਓ, ਇਹਨਾਂ ਚੀਜ਼ਾਂ ਨੂੰ ਆਪਾਂ ਸਮਝਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਨਵਾਂ ਸਾਲ ਆਪਾਂ ਵੇਖਿਆ ਕਿ ਨਵੇਂ ਸਾਲ ਦੀ ਜਿਹੜੀ ਹੈ ਉਹ ਸ਼ੁਰੂਆਤ ਹੋਈ ਹੈ ਤੇ ਪਿਆਰਿਓ, ਇਹ ਨਵਾਂ ਸਾਲ ਉਹਨਾਂ ਲਈ ਨਵਾਂ ਹੈ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਵੀ ਕੁਝ ਨਵਾਂ ਕਰਨਾ ਹੈ, ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਕੁਝ ਨਵਾਂ ਟੀਚਾ ਮਿੱਥਿਆ ਹੋਇਆ ਵੀ ਆਪਾਂ ਆਹ ਚੀਜ਼ ਨਵਾਂ ਕਰਨਾ ਹੈ, ਆਪਣੇ ਆਪ ਨੂੰ ਨਵਾਂ ਕਰਨਾ। ਤੇ ਸਾਧ ਸੰਗਤ, ਜਿਨ੍ਹਾਂ ਨੇ ਪੁਰਾਣੀਆਂ ਹੀ ਹਰਕਤਾਂ ਕਰਨੀਆਂ ਨੇ, ਉਹੀ ਸ਼ਰਾਬਾਂ, ਉਹੀ ਦਾਰੂ, ਉਹੀ ਸਭ ਕੁਝ, ਉਹੀ ਕੁਕਰਮ ਕਮਾਉਣੇ, ਤੇ ਸਾਧ ਸੰਗਤ ਉਹਨਾਂ ਲਈ ਕੋਈ ਨਵਾਂ ਸਾਲ ਨਹੀਂ। ਇਸ ਗੱਲ ਦੇ ਵਿੱਚ ਸੱਚਾਈ ਹੈ, ਮੈਂ ਇਹ ਨਹੀਂ ਕਹਿੰਦਾ, ਮੈਨੂੰ ਮਾਫੀ ਦਿਓ, ਕਿਉਂਕਿ ਸਾਧ ਸੰਗਤ ਨਵਾਂ ਸਾਲ ਸਿਰਫ ਇੱਕ ਕੈਲੰਡਰ ਦੀ ਤਰੀਕ ਬਦਲੀ ਹੈ, ਸਾਡੀਆਂ ਹਰਕਤਾਂ ਉਹੀ ਨੇ ਤੇ ਸਾਡੇ ਲਈ ਨਵਾਂ ਸਾਲ ਕੋਈ ਮਾਇਨੇ ਨਹੀਂ ਰੱਖਦਾ। ਫੇਰ ਤੇ ਹੁੰਦਾ ਵੀ ਭਾਈ ਪਹਿਲਾਂ ਅਸੀਂ ਸਭ ਕੁਝ ਕਰਦੇ ਸੀ, ਨਸ਼ਾ ਪੱਤਾ ਕਰਦੇ ਸੀ, ਅੱਜ ਛੱਡ ਕੇ ਅਸੀਂ ਗੁਰੂ ਵਾਲੇ ਹੋ ਗਏ ਤੇ ਸਾਡੇ ਲਈ ਨਵਾਂ ਸਾਲ ਬਿਲਕੁਲ ਮੁਬਾਰਕ ਹੈ, ਕਿਉਂਕਿ ਅਸੀਂ ਵੀ ਨਵੇਂ ਹੋ ਗਏ, ਅਸੀਂ ਆਪਣੀਆਂ ਹਰਕਤਾਂ ਨੂੰ, ਆਪਣੀਆਂ ਗੱਲਾਂ ਬਾਤਾਂ ਨੂੰ, ਆਪਣੀ ਫੁਰਨਿਆਂ ਨੂੰ ਅਸੀਂ ਨਵਾਂ ਕਰ ਲਿਆ ਤੇ ਫੇਰ ਨਵਾਂ ਸਾਲ ਮੁਬਾਰਕ ਹੈ। ਪਿਆਰਿਓ, ਮੈਂ ਬੇਨਤੀ ਕਰਾਂ, ਬਹੁਤੇ ਵੀਰ ਭੈਣ ਭਰਾਵਾਂ ਨੇ ਕੀ ਕੀਤਾ, ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਆਪ ਨੂੰ ਵਾਕਈ ਨਵਾਂ ਕਰ ਲਿਆ। ਉਹਨਾਂ ਨੇ ਤੜਕੇ ਅੰਮ੍ਰਿਤ ਵੇਲੇ ਨੂੰ ਆਪਣੇ ਜੀਵਨ ਵਿੱਚ ਲੈ ਆਂਦਾ ਕਿ ਸਤਿਗੁਰੂ ਹੁਣ ਤੁਸੀਂ ਕਿਰਪਾ ਕਰਿਓ, ਮੈਨੂੰ ਜਾਚ ਨਹੀਂ, ਮੈਨੂੰ ਸਿਖਾਇਓ, ਮੈਨੂੰ ਇਹ ਚੀਜ਼ ਪਤਾ ਲੱਗੇ। ਸਤਿਗੁਰੂ ਦੋ ਹਜ਼ਾਰ ਪੱਚੀ ਮੇਰੇ ਲਈ ਇੰਨਾ ਵਧੀਆ ਹੋਵੇ, ਸਤਿਗੁਰੂ ਦੋ ਹਜ਼ਾਰ ਪੱਚੀ ਦੇ ਵਿੱਚ ਮੈਂ ਆਪ ਜੀ ਦੇ ਨਾਲ ਸਿਮ ਆਪ ਜੀ ਦਾ ਸਿਮਰਨ ਕਰਾਂ, ਸਤਿਗੁਰੂ ਦੀ ਭਜਨ ਬੰਦਗੀ ਨੂੰ ਕਰਾਂ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਾਂ। ਤੇ ਅੰਮ੍ਰਿਤ ਵੇਲੇ ਉੱਠ ਕੇ ਉਹਨਾਂ ਨੇ ਜਾਪ ਕਰਨਾ ਸ਼ੁਰੂ ਕਰ ਦਿੱਤਾ। ਪਿਆਰਿਓ, ਐਡੀ ਵੱਡੀ ਕਿਰਪਾ ਹੋਈ, ਗੁਰੂ ਦੀ ਪਾਵਨ ਬਾਣੀ ਨੂੰ ਉਹਨਾਂ ਨੇ ਪੜ੍ਹਨਾ ਸ਼ੁਰੂ ਕਰ ਦਿੱਤਾ। ਕੁਝ ਕੁ ਦਿਨਾਂ ਉਹਨਾਂ ਨੇ ਇਹ ਖੇਡ ਬਣਾਈ ਆਪਣੇ ਜੀਵਨ ਦੇ ਨਾਲ ਤੇ ਸਾਧ ਸੰਗਤ ਐਸੀ ਕਿਰਪਾ ਹੋਈ, ਐਸੀ ਰਹਿਮਤ ਹੋਈ, ਸਤਿਗੁਰੂ ਨੇ ਐਸੀ ਕਿਰਪਾ ਕਰ ਦਿੱਤੀ, ਪਾਤਸ਼ਾਹ ਨੇ ਐਸੀ ਰਹਿਮਤ ਕਰ ਦਿੱਤੀ। ਪਿਆਰਿਓ, ਉਹਨਾਂ ਦਾ ਜੀਵਨ ਜਿਹੜਾ ਹੈ ਉਹ ਸਦਾ ਲਈ ਜੁੜ ਗਿਆ। ਹੁਣ ਉਹ ਟੁੱਟਦੇ ਨਹੀਂ, ਹੁਣ ਉਹ ਚੰਗੀ ਤਰ੍ਹਾਂ ਜੁੜ ਗਏ, ਹੁਣ ਉਹ ਗੁਰੂ ਵਾਲੇ ਹੋ ਗਏ ਤੇ ਗੁਰੂ ਨੇ ਐਸੀ ਕਿਰਪਾ ਕਰ ਦਿੱਤੀ। ਪਿਆਰਿਓ, ਹੁਣ ਜੀਵਨ ਜਿਹੜਾ ਹੈ ਉਹਨਾਂ ਦਾ ਇੱਕ ਸਮਾਨ ਹੋ ਗਿਆ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ। ਹੁਣ ਅਵਸਥਾ ਇਹ ਬਣ ਗਈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਹਰ ਇੱਕ ਮੇਰੀ ਇਹੋ ਹੀ ਅਰਦਾਸ ਹੈ, ਹੋਰ ਸਾਰੀਆਂ ਗੱਲਾਂ ਬੇਸ਼ੱਕ ਮੈਨੂੰ ਭੁੱਲ ਜਾਣ, ਪਰ ਇੱਕ ਪਰਮਾਤਮਾ ਦਾ ਨਾਮ ਮੈਨੂੰ ਕਦੇ ਨਾ ਭੁੱਲੇ। ਐਸੀ ਅਵਸਥਾ ਬਣ ਗਈ। ਧੰਦਾ ਸਭ ਜਲਾਏ ਕੈ ਗੁਰ ਨਾਮ ਦੀਆ ਸੱਚ ਸੁਆਓ। ਗੁਰੂ ਦੇ ਗੁਰੂ ਨੇ ਦੁਨੀਆ ਦੇ ਧੰਦਿਆਂ ਦਾ ਮੇਰਾ ਸਾਰਾ ਮੋਹ ਸਾੜ ਕੇ ਮੈਨੂੰ ਪ੍ਰਭੂ ਦਾ ਨਾਮ ਦੇ ਦਿੱਤਾ। ਐਸੀ ਅੰਦਰ ਅਵਸਥਾ ਬਣ ਗਈ, ਇਹ ਸਦਾ ਥਿਰ ਨਾਮ ਹੀ ਹੁਣ ਜੀਵਨ ਦਾ ਮਨੋਰਥ ਬਣ ਗਿਆ। ਐਸੀ ਸਤਿਗੁਰ ਨੇ ਕਿਰਪਾ ਕੀਤੀ, ਐਸੀ ਸਤਿਗੁਰ ਨੇ ਮਿਹਰ ਕਰ ਦਿੱਤੀ। ਪਿਆਰਿਓ, ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸਦਾ ਸੰਗਤ ਨੂੰ ਇੱਕ ਬਚਨ ਕਰਦੇ ਹੁੰਦੇ ਸੀ ਕਿ ਨੇ ਭਾਈ ਜੀਵਨ ਦੇ ਵਿੱਚ ਅੰਮ੍ਰਿਤ ਵੇਲਾ ਲੈ ਕੇ ਆਇਓ। ਜੀਵਨ ਦੇ ਵਿੱਚ ਜੇਕਰ ਤੁਹਾਡੇ ਅੰਮ੍ਰਿਤ ਵੇਲਾ ਹੈ, ਤੁਹਾਡੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਦੀ ਸਭ ਤੋਂ ਵੱਡੀ ਅਹਿਮੀਅਤ ਹੈ, ਤੇ ਤੁਸੀਂ ਕਹਿੰਦੇ ਰੱਬ ਤੋਂ ਫਿਰ ਜੋ ਮਰਜ਼ੀ ਮੰਗ ਲਓ, ਤੁਸੀਂ ਤਾਂ ਰੱਬ ਨੂੰ ਵੀ ਕਰਜ਼ਾਈ ਕਰ ਲਿਆ ਆਪਣਾ, ਜੇਕਰ ਤੁਹਾਡੇ ਜੀਵਨ ਦੇ ਵਿੱਚ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਲਿਆ। ਜੇ ਅੰਮ੍ਰਿਤ ਵੇਲਾ ਸਾਂਭਿਆ ਹੈ ਤੇ ਸਤਿਗੁਰ ਕਹਿੰਦੇ ਨੇ ਅੰਮ੍ਰਿਤ ਵੇਲਾ ਜਿਨ੍ਹਾਂ ਨੇ ਸਾਂਭਿਆ, ਕਿਉਂਕਿ ਗੁਰੂ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਪਾਤਸ਼ਾਹ ਨੇ ਕਿਰਪਾ ਕਰ ਦਿੱਤੀ। ਮਨ ਮੇਰੇ ਕਰਤੇ ਨੋ ਸਾਲਾਹੇ, ਕਰਤਾਰ ਦੀ ਸਿਫਤ ਸਲਾਹ ਕਰਿਆ ਕਰ, ਸਭੇ ਛੱਡ ਸਿਆਣਪਾ ਗੁਰ ਕੀ ਪੈਰੀ ਪਾਹੇ। ਕਿਉਂਕਿ ਤੂੰ ਗੁਰੂ ਦੀ ਸਿਆਣਪ ਨੂੰ ਅਪਣਾ ਤੇ ਗੁਰੂ ਦੀ ਪੈਰੀ ਪੈ, ਤੇ ਫਿਰ ਜੋ ਮਰਜ਼ੀ ਮੰਗ ਲਈ ਸਤਿਗੁਰੂ ਤੈਨੂੰ ਖੁਸ਼ ਹੋ ਕੇ ਦੇਣਗੇ। ਤੇ ਪਿਆਰਿਓ, ਖੇਡ ਫਿਰ ਉਸ ਦਿਨ ਹੀ ਬਣਨੀ ਆ ਜਿਸ ਦਿਨ ਆਪਣੇ ਆਪ ਨੂੰ ਅਸੀਂ ਗੁਰੂ ਨੂੰ ਸਮਰਪਿਤ ਕਰ ਦਿੱਤਾ। ਸਮਝ ਲਓ, ਸੋਚਿਓ ਹਜੇ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।